ਹਾਂਜੀ ਦੋਸਤੋ, ਅੱਜ ਤੁਹਾਨੂੰ ਦਰਸ਼ਨ ਕਰਾਉਂਦੇ ਆ ਧਰਤੀ ਦੇ ਸਵਰਗ ਕਹੇ ਜਾਣ ਵਾਲੇ ਅਮਰੀਕਾ ਦੇ। ਆਓ ਦੇਖੀਏ ਫਿਰ। ਆਹ ਦੇਖੋ ਕਿੰਨੇ ਸੋਹਣੇ ਸੋਹਣੇ ਝਰਨੇ। ਵਾਓ ਰੱਬਾ ਤੇਰੀ ਕੁਦਰਤ ਤੇ ਕੁਦਰਤ ਦੇ ਨਜ਼ਾਰੇ। ਇਹ ਆ ਦੋਸਤੋ ਯੈਲੋਸਟੋਨ ਨੈਸ਼ਨਲ ਪਾਰਕ ਅਮਰੀਕਾ। ਜੇ ਗੱਲ ਕਰੀਏ ਐਡਾ ਵੱਡਾ ਵੀ ਤਿੰਨ ਪੰਜਾਬ ਇਹਦੇ ਵਿੱਚ ਸਮਾ ਸਕਦੇ ਆ। ਤੇ ਆਹ ਦੇਖੋ ਇੱਥੋਂ ਦੇ ਗੋਰੇ ਜਿਹੜੇ ਇੱਥੇ ਸਪੈਸ਼ਲੀ ਘੁੰਮਣ ਆਉਂਦੇ ਆ ਤੇ ਸਾਰਾ ਹੀ ਅਮਰੀਕਾ ਜੇ ਆਲ ਵਰਲਡ ਤੋਂ ਲੋਕੀ ਇੱਥੇ ਜਿਹੜੇ ਸਪੈਸ਼ਲੀ ਆਉਂਦੇ ਆ ਘੁੰਮਣ। ਤੇ ਤੁਸੀਂ ਨਜ਼ਾਰੇ ਦੇਖੋ ਕੁਦਰਤ ਦੇ, ਵਾਓ ਰੱਬਾ। ਆਹ ਦੇਖੋ ਕਿੰਨੇ ਸੋਹਣੇ ਸੋਹਣੇ ਰੰਗ ਭਰੇ ਹੋਏ ਆ। ਜੇ ਗੱਲ ਕਰੀਏ ਜਵਾਲਾਮੁਖੀ ਪਹਿਲਾਂ ਚੱਲ ਲਏ ਹੋਣਗੇ, ਉਹ ਤੋਂ ਬਾਅਦ ਦੇਖੋ ਤੁਸੀਂ ਵੀ ਕਿੰਨੇ ਸੋਹਣੇ ਰੰਗ ਤੇ ਭਾਫ ਜਿਹੜੀ ਹਲੇ ਵੀ ਨਿਕਲ ਰਹੀ ਹੈ। ਅਤੇ ਦੋਸਤੋ ਸਰਕਾਰ ਦੇ ਪ੍ਰਬੰਧ ਦੇਖੋ ਤੁਸੀਂ, ਫੱਟੇ, ਪਲਾਸਟਿਕ ਕੀ ਮਟੀਰੀਅਲ ਵਰਤ ਕੇ ਜਿਹੜਾ ਨਾਲ ਨਾਲ ਬਾਉਂਡਰੀ ਕੀਤੀ ਹੋਈ ਹੈ ਪਰਯਟਕਾਂ ਦੇ ਲਈ, ਜਿਹੜੇ ਇੱਥੇ ਲੋਕੀ ਘੁੰਮਣ ਆਉਂਦੇ ਆ ਉਹਨਾਂ ਦੇ। ਆਹ ਦੇਖੋ ਕੁਦਰਤ ਦੇ ਨਜ਼ਾਰੇ ਵੱਖਰੇ ਹੈ। ਵਾਹ ਓ ਰੱਬਾ। ਵੀਡੀਓ ਵਧੀਆ ਲੱਗੀ ਤਾਂ ਦੱਬ ਕੇ ਸ਼ੇਅਰ ਕਰਿਓ। ਤੇ ਆਹ ਦੇਖੋ ਵੀ ਇੱਕ ਭਾਲੂ ਦਾ ਪਰਿਵਾਰ ਜਿਹੜਾ ਲੰਘ ਰਿਹਾ ਤੇ ਉਹਦੇ ਵਾਸਤੇ ਗੱਡੀਆਂ ਇੱਥੇ ਹੌਲੀ ਕਰਤੀਆਂ, ਕਿਉਂਕਿ ਇੱਥੇ ਜਿੰਨਾ ਬੰਦਿਆਂ ਨੂੰ ਪਿਆਰ ਕਰਦੇ ਆ ਉਹ ਤੋਂ ਜ਼ਿਆਦਾ ਜੀਵ ਜੰਤੂਆਂ ਨੂੰ, ਪਾਣੀ ਨੂੰ ਪਿਆਰ ਕਰਦੇ ਆ ਇਹ ਲੋਕੀ। ਤੇ ਆਹ ਦੇਖੋ ਨਿਕਲ ਰਿਹਾ ਕੋਈ ਬਚਿਆ ਖੁਚਿਆ ਰਹਿ ਗਿਆ ਹੋਣਾ ਜਵਾਲਾਮੁਖੀ। ਤੇ ਇੱਧਰ ਆਹ ਵੀ ਦੇਖੋ ਜਾਨਵਰ ਇੱਥੇ ਦੇ ਭਾਈ ਨਜ਼ਾਰੇ ਲੈ ਰਹੇ ਆ। ਘਾਹ ਦੇਖੋ ਕਿੰਨਾ ਸੋਹਣਾ ਹਰਾ ਹੈ, ਹਰਿਆਲੀ ਨੂੰ ਵੀ ਸਾਂਭ ਕੇ ਰੱਖਿਆ ਹੋਇਆ, ਪਾਣੀ ਨੂੰ ਵੀ ਇਹਨਾਂ ਨੇ ਸਾਂਭ ਕੇ ਰੱਖਿਆ ਹੋਇਆ, ਪਾਣੀ ਦੀ ਵੇਸਟੇਜ ਨਹੀਂ ਕਰਦੇ ਇਹ। ਤੇ ਸਾਰੇ ਵੀਡੀਓ ਦੱਬ ਕੇ ਸ਼ੇਅਰ ਕਰਿਓ। ਅਤੇ ਬਹੁਤ ਬਹੁਤ ਧੰਨਵਾਦ ਅਮਰੀਕਾ ਤੋਂ ਆਪਣੇ ਮਿੱਤਰ ਨੇ ਖਾਸ ਬਣਾ ਕੇ ਜਿਹੜੀ ਵੀਡੀਓ ਭੇਜੀ ਹੈ। ਗੱਲ ਕਰੀਏ ਜਿੱਥੇ ਕੁਦਰਤ, ਕੁਦਰਤ ਦੇ ਨਜ਼ਾਰੇ, ਉੱਥੇ ਹੀ ਰੱਬ ਵਸਦਾ ਹੈ। ਤੇ ਇੱਥੇ ਦੇ ਲੋਕਾਂ ਨੇ ਕੁਦਰਤ ਨੂੰ ਜਿਹੜਾ ਸੰਭਾਲ ਕੇ ਰੱਖਿਆ ਹੋਇਆ ਹੈ। ਤੇ ਬਹੁਤ ਵਧੀਆ ਵੀਡੀਓ ਹੈ, ਸਾਰੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ। ਜੇ ਵਾਕਈ ਤੁਸੀਂ ਮੰਨਦੇ ਆ ਵੀ ਧਰਤੀ ਦਾ ਸਵਰਗ, ਜੇ ਸਵਰਗ ਹੈਗਾ ਤਾਂ ਅਮਰੀਕਾ ਦੇ ਵਿੱਚ ਹੈ। ਸਾਰੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ, ਸਪੋਰਟ ਕਰੋ। Thank you very much.